ਅ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, A B C ਵੀਰਾਂ ਲਈ ਸੀਮਨ ਪੇਜ ਤੇ Dashmesh Dairy YouTube channel ਤੇ ਸਵਾਗਤ ਹੈ। ਸੋ ਕਿਸਾਨ ਵੀਰੋ, ਇੱਕ ਕਹਾਵਤ ਹੈ ਵੀ ਜੇ ਆਪਣੇ ਘਰੇ ਕੋਈ ਚੰਗਾ ਇਨਸਾਨ ਜਾਂ ਚੰਗੇ ਡਾਕਟਰ ਦੇ ਪੈਰ ਪੈਂਦੇ ਨੇ ਤਾਂ ਉਹ ਆਪਣੀ ਬਰੀਡ ਨੂੰ ਸੁਧਾਰਨ ਦੇ ਵਿੱਚ ਬਹੁਤ ਹੈਲਪ ਕਰਦਾ ਹੈ, ਕਿਉਂਕਿ ਇੱਕ ਚੰਗਾ ਡਾਕਟਰ ਹਮੇਸ਼ਾ ਚੰਗੇ ਸੀਮਨ ਦੀ ਚੋਣ ਕਰਦਾ ਹੈ ਤੇ ਫਾਰਮਰ ਨੂੰ ਚੰਗਾ ਸੀਮਨ ਲਗਵਾ ਕੇ ਗਾਂਹ ਉਹਦੀ ਬਰੀਡ ਸੁਧਾਰਨ ਵਿੱਚ ਮਦਦ ਕਰਦਾ ਹੈ। ਸੋ ਅੱਜ ਦੀ ਵੀਡੀਓ ਜਿਹੜੀ ਹੈ ਆਪਣੀ ਇਸੇ ਟੌਪਿਕ ਤੇ ਹੀ ਹੈ। ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ ਆਪਾਂ ਘੋਲੀਆ ਕਲਾਂ, ਜੋ ਮੋਗਾ ਦੇ ਨਾਲ ਪਿੰਡ ਹੈ, ਔਰ ਇੱਥੇ ਆਪਣੇ A B C ਵੀਰਾਂ ਵਾਲੇ ਸੀਮਨ ਦੀ ਜੋ ਪ੍ਰੋਜਨੀ ਹੈ ਤੁਹਾਨੂੰ ਉਹ ਦਿਖਾਵਾਂਗੇ। ਵੀਡੀਓ ਦੇ ਵਿੱਚ ਤੁਸੀਂ ਜੋ ਝੋਟੀ ਦੇਖ ਰਹੇ ਹੋ, ਇਹ ਪਹਿਲਣ ਸੂਏ ਆ ਔਰ ਫਸਟ ਲੈਕਟੇਸ਼ਨ ਦੇ ਵਿੱਚ ਤਕਰੀਬਨ ਤਕਰੀਬਨ ਇਹਨੇ ਚੰਗਾ ਦੁੱਧ ਦਿੱਤਾ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਣੇ ਆ ਉਸ ਡਾਕਟਰ ਵੀਰ ਨਾਲ ਜਿਨ੍ਹਾਂ ਵੀਰਾਂ ਨੇ ਚੰਗਾ ਸੀਮਨ ਭਰਿਆ ਔਰ ਹੁਣ ਵੀ ਆਪਣਾ ਕਾਫੀ A B C ਵੀਰਾਂ ਵਾਲੇ ਦਾ ਸੀਮਨ ਲਗਵਾ ਰਹੇ ਨੇ। ਸੋ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹਾਂ ਡਾਕਟਰ ਸਾਹਿਬ, ਕੀ ਨਾਮ ਆਪਣਾ ਜੀ?
ਕੁਲਦੀਪ ਸਿੰਘ ਜੀ।
ਹਾਂ ਡਾਕਟਰ ਸਾਹਿਬ, ਕਿਹੜਾ ਪਿੰਡ ਹੈ ਆਪਣਾ ਜੀ?
ਘੋਲੀਆ ਕਲਾਂ ਜੀ।
ਘੋਲੀਆਂ ਕਲਾਂ। ਸੋ ਡਾਕਟਰ ਸਾਹਿਬ ਬਾਰੇ ਤਕਰੀਬਨ ਤਕਰੀਬਨ ਕਾਫੀ ਲੋਕ ਜਾਣਦੇ ਹੀ ਹੋਣਗੇ ਕਿਉਂਕਿ ਚੰਗਾ ਕੰਮ ਹੈ ਔਰ ਕਾਫੀ ਲੰਮੇ ਸਮੇਂ ਤੋਂ ਪ੍ਰੈਕਟਿਸ ਕਰ ਰਹੇ ਨੇ। ਸੋ ਡਾਕਟਰ ਸਾਹਿਬ, ਪਹਿਲਾਂ ਤਾਂ ਆਪਦਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਛਿਆਲੀ ਜੀ, ਛਿਆਸੀ ਸੱਤ ਸੌ ਦੋ।
ਹਾਂਜੀ, ਅਹ ਦੁਬਾਰਾ ਤੋਂ ਫਿਰ ਬੋਲ ਦਿਓ।
ਅਠਾਨਵੇਂ ਇੱਕ ਸੌ ਛਿਆਲੀ ਛਿਆਸੀ ਸੱਤ ਸੌ ਦੋ ਜੀ।
ਛਿਆਸੀ ਸੱਤ ਸੌ ਦੋ।
ਹਾਂਜੀ
ਸੋ ਡਾਕਟਰ ਸਾਹਿਬ, ਇਹ ਝੋਟੀ ਨੇ ਅਹ, ਜਿਹੜਾ ਸੀਮਨ ਇਹ ਤੁਸੀਂ ਭਰਿਆ ਸੀਗਾ ਔਰ ਇਹ ਕਿਹੜੇ ਬੁੱਲ ਦੀ ਹੈ ਜੀ?
ਹਾਂਜੀ ਹਾਂਜੀ ਮੈਂ ਅਭਿਮਨਿਊ ਬੁੱਲ ਦੀ ਹੈ ਜੀ, A B C ਵੀਰਾਂ ਵਾਲੀ।
A B C ਵੀਰਾਂ ਵਾਲੀ।
ਹਾਂਜੀ
ਸੋ ਡਾਕਟਰ ਸਾਹਿਬ, ਮੈਂ ਜਿਵੇਂ ਫਾਰਮਰ ਵੀਰ ਨਾਲ ਭਾਜੀ ਨਾਲ ਵੀ ਗੱਲ ਹੋਈ ਤਾਂ ਕਾਫੀ ਚੰਗਾ ਦੁੱਧ ਕੱਢਿਆ।
ਹਾਂਜੀ ਹਾਂਜੀ।
ਸੋ ਕਿੰਨੇ ਰਿਕਾਰਡ ਤੇ ਚੱਲੀ ਪਹਿਲੇ ਸੂਏ?
ਇਹ ਸਤਾਰਾਂ ਕਿੱਲੋ ਜੀ।
ਸਤਾਰਾਂ ਕਿਲੋ ਤੇ ਚੱਲੀ।
ਹਾਂਜੀ,
ਸੋ ਅਹ, ਇਹਦੀ ਮਾਂ ਦਾ ਰਿਕਾਰਡ ਉਹ ਵੀ ਚੰਗਾ ਦੱਸਦੇ ਨੇ।
ਚੰਗਾ। ਹਾਂਜੀ,
ਪਹਿਲੇ ਲੈਕਟੇਸ਼ਨ ਉਹਦੀ ਮਾਂ ਦਾ ਕਿੰਨਾ ਰਿਕਾਰਡ ਰਿਹਾ ਜੀ?
ਦਸ ਤੋਂ ਬਾਰਾਂ ਕਿੱਲੋ।
ਦਸ ਤੋਂ ਬਾਰਾਂ ਕਿਲੋ।
ਹਾਂਜੀ ਹਾਂਜੀ
ਔਰ ਮੈਨੂੰ ਲੱਗਾ ਵੀਰ ਨਾਲ ਗੱਲ ਹੋਈ ਸੀ ਵੀ ਤਕਰੀਬਨ ਉਹਨੇ ਪੰਜਵੇਂ ਛੇਵੇਂ ਸੂਏ ਜਾ ਕੇ ਤਕਰੀਬਨ ਤਕਰੀਬਨ ਉਹਨੇ ਵੀਹ ਲੀਟਰ ਦਿੱਤਾ ਦੁੱਧ, ਔਰ ਪਰ ਇਹਨੇ ਪਹਿਲੇ ਸੂਏ ਹੀ ਆਪਦੀ ਮਦਰ ਨਾਲੋਂ ਤਕਰੀਬਨ ਛੇ ਸੱਤ ਲੀਟਰ ਦੁੱਧ ਵੱਧ ਕੱਢਿਆ।
ਹਾਂਜੀ, ਵੀਹ ਲੀਟਰ ਦਿੱਤਾ। ਹਾਂ, ਛੇ ਸੱਤ। ਹਾਂਜੀ ਹਾਂਜੀ।
ਸੋ ਬਹੁਤ ਵਧੀਆ ਰਿਜ਼ਲਟ ਆਇਆ A B C ਵੀਰਾਂ ਵਾਲੇ ਦਾ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਰਿਜ਼ਲਟ ਬਾਰੇ ਜੀ?
ਨਹੀਂ, ਬਹੁਤ ਵਧੀਆ ਰਿਜ਼ਲਟ ਆ ਜੀ।
ਤੁਸੀਂ ਕਾਫੀ ਸੀਮਨ ਪ੍ਰੋਡਿਊਸ ਕਰ ਰਹੇ ਹੋ
ਹਾਂਜੀ ਹਾਂਜੀ, ਹੋਰ ਝੋਟੀਆਂ ਵੀ ਬਹੁਤ ਚੰਗੀਆਂ ਆ ਰਹੀਆਂ ਜੀ।
ਔਰ ਡਾਕਟਰ ਸਾਹਿਬ ਜੋ ਨੇ ਇਸ ਏਰੀਏ ਵਿੱਚ ਕਾਫੀ ਇਹਨਾਂ ਦਾ ਕੰਮ ਹੈ, ਕਾਫੀ ਲੰਮੇ ਏਰੀਏ 'ਚ ਜਾਂਦੇ ਨੇ ਔਰ ਇਹਨਾਂ ਕੋਲ ਆਪਣਾ ਜੋ A B C ਵੀਰਾਂ ਵਾਲੀ ਦਾ ਸਾਰਾ ਸੀਮਨ ਅਵੇਲੇਬਲ ਹੁੰਦਾ, ਸੈਕਸਡ ਤੋਂ ਲੈ ਕੇ ਪ੍ਰੀਮੀਅਮ ਹੁੰਦਾ। ਸੋ ਦੇਖ ਸਕਦੇ ਹੋ ਝੋਟੀ ਤੁਸੀਂ, ਝੋਟੀ ਨੇ ਕਾਫੀ ਚੰਗਾ ਪ੍ਰਦਰਸ਼ਨ ਕੀਤਾ ਔਰ ਨਾਲ ਆਪਣੇ ਫਾਰਮਰ ਵੀਰ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਕੀ ਨਾਮ ਹੈ ਆਪਣਾ ਜੀ?
ਸ਼ਿੰਦਰ ਸਿੰਘ।
ਸ਼ਿੰਦਰ ਸਿੰਘ। ਪਿੰਡ ਕਿਹੜਾ ਆਪਣਾ ਜੀ?
ਘੋਲੀਆ ਕਲਾਂ।
ਸੋ ਅੰਕਲ ਜੀ, ਝੋਟੀ ਕਿਵੇਂ ਰਹੇ ਪਹਿਲੇ ਸੂਏ?
ਠੀਕ ਆ ਜੀ।
ਆ ਔਰ ਇਹਦੀ ਮਾਂ ਵੀ ਤੁਹਾਡੇ ਕੋਲ ਸੀਗੀ?
ਹਾਂਜੀ।
ਸੋ ਸੈਟੀਸਫਾਈਡ, ਸੰਤੁਸ਼ਟ ਹੋ ਇਸ ਚੀਜ਼ ਤੋਂ ਵੀ ਦੁੱਧ ਚੰਗਾ ਕੱਢ ਰਹੀ ਹੈ?
ਹਾਂਜੀ।
ਔਰ ਝੋਟੀ ਦੱਸਦੇ ਆ ਵੀਰ ਇੱਕ, ਤੁਸੀਂ ਦੇਖ ਸਕਦੇ ਹੋ ਗਰਮੀ ਵੀ ਬਹੁਤ ਹੈ ਔਰ ਸ਼ੈੱਡ ਦੇ ਨੀਚੇ ਆ, ਔਰ ਵੀਰਾਂ ਕੋਲ ਜਿਵੇਂ ਕਹਿ ਸਕਦੇ ਆ ਆਪਾਂ ਵੀ ਜ਼ਿਆਦੇ ਐਨੀਮਲ ਨਹੀਂ ਗਏ, ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਜਿਵੇਂ ਕੋਈ ਬਹੁਤ ਵੀਰ ਕਰਦੇ ਵੀ ਤੁਸੀਂ A B C Andhra ਤੋਂ ਮੱਝਾਂ ਨਹੀਂ ਚਵਾਉਂਦੇ ਜਾਂ ਦਿਖਾਉਂਦੇ, ਤਾਂ ਉੱਥੇ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਫਾਰਮਰ ਤੱਕ ਘਰੇ ਜਾਈਏ, ਫਾਰਮਰ ਦੇ ਫਾਰਮਰ ਤੋਂ ਜੋ ਰਿਜ਼ਲਟ ਆਏ ਨੇ ਆਪਾਂ ਉਹ ਦਿਖਾਈਏ। ਸੋ ਇਸ ਝੋਟੀ ਨੇ ਤਕਰੀਬਨ ਤਕਰੀਬਨ ਸਤਾਰਾਂ ਲੀਟਰ ਦੁੱਧ ਕੱਢਿਆ। ਔਰ ਡਾਕਟਰ ਸਾਹਿਬ, ਕਿੰਨੀ ਫੀਡ ਖਾਂਦੀ ਹੈ?
ਅੱਠ ਤੋਂ ਦਸ ਕਿਲੋ ਖਾਈ।
ਅੱਠ ਤੋਂ ਦਸ ਕਿਲੋ।
ਹਾਂਜੀ।
ਸੋ ਇਹਦੇ ਨਾਲ ਐਕਸਟਰਾ ਕੁਝ ਦਿੰਦੇ ਜੇ? ਜਿਵੇਂ ਆਮ ਵੇਖਣ ਚ ਆਉਂਦਾ ਵੀ ਜਿਹੜੇ ਦੁੱਧ ਚਵਾਉਂਦੇ ਨੇ ਲੋਕ, ਬਹੁਤ ਜ਼ਿਆਦਾ ਐਕਸਟਰਾ ਇੰਜੈਕਸ਼ਨ ਵੀ ਲਾਉਂਦੇ ਨੇ ਜਾਂ ਮੂੰਹ ਰਾਹੀਂ ਵੀ ਬਹੁਤ ਕੁਝ ਦਿੰਦੇ ਨੇ।
ਨਹੀਂ, ਕੁਛ ਨਹੀਂ ਦਿੱਤਾ ਜੀ।
ਉਹ ਕੁਝ ਨਹੀਂ ਦਿੱਤਾ।
ਨਹੀਂ, ਕੁਛ ਨਹੀਂ।
ਔਰ ਮੇਰੀ ਵੀਰ ਨਾਲ ਗੱਲ ਵੀ ਹੋਈ, ਉਹ ਕਹਿੰਦੇ ਵੀ ਅੱਠ ਤੋਂ ਦਸ ਕਿਲੋ ਫੀਡ ਖਾਂਦੀ ਔਰ ਨਾਲ ਨਾਰਮਲ ਮਿਨਰਲ ਮਿਕਸਚਰ ਪਾਉਂਦੇ ਰਹੇ।
ਹਾਂਜੀ ਹਾਂਜੀ।
ਔਰ ਚਵਾਈ ਦੀ ਗੱਲ ਚੱਲੀ ਤਾਂ ਮੈਂ ਕਿਹਾ ਤੁਸੀਂ ਜ਼ੋਰ ਲਾ ਕੇ ਦੇਖ ਲਓ, ਪਰ ਕਹਿੰਦੇ ਨਹੀਂ ਯਾਰ, ਆਪਣੇ ਸੈਟਿੰਗ ਨਹੀਂ ਆਉਂਦੀ ਵੀ ਗਰਮੀ ਬਹੁਤ ਜ਼ਿਆਦੀ ਹੈ ਔਰ ਇੱਕ ਵੀਰ ਦਾ ਜੋ ਕੰਮ ਹੈ।
ਜੇ ਇਹਨੂੰ ਐਕਸਟਰਾ ਪਾਈਏ ਤਾਂ ਦੋ ਤਿੰਨ ਕਿਲੋ ਹੋਰ ਵੀ ਕੱਢ।
ਹੋਰ ਹੀ ਵੱਧ ਸਕਦੀ ਹੈ। ਜਿਵੇਂ ਵੀਰ ਦੱਸ ਰਿਹਾ ਸੀ ਵੀ ਇੰਨੀ ਗਰਮੀ 'ਚ ਜੇ ਤੁਸੀਂ ਕਹਿ ਰਹੇ ਵੀ ਜਿਹਨੂੰ ਸ਼ੱਕਰ ਤੇ ਆਪਾਂ ਵੇਸਣ ਦਈਏ ਤਾਂ ਇਹ ਇੱਕ ਦੋ ਕਿਲੋ ਦੁੱਧ ਹੋਰ ਵੱਧ ਸਕਦੀ ਹੈ।
ਵੇਸਣ ਵਗੈਰਾ ਪਾ ਵਧੂਗੀ ਵਧੂਗੀ।
ਸੋ ਇੱਕ ਰਾਂ ਖੋਲ ਕੇ ਚਲਾ ਦਿਓ ਝੋਟੀ ਨੂੰ ਅੰਕਲ ਜੀ।
ਮਾੜਾ ਇੱਧਰ ਨੂੰ ਕਰੇ।
ਸੋ ਦੇਖ ਸਕਦੇ ਹੋ ਕਿਸਾਨ ਵੀਰੋ, A B C Veeravalli ਦਾ ਜੋ ਅਭਿਮਨਿਊ ਬੁੱਲ ਏ, ਉਹਦੀ ਧੀ ਏ। ਔਰ ਅਭਿਮਨਿਊ ਦੀ ਗੱਲ ਕਰੀਏ ਤਾਂ ਫਾਰਮ ਤੇ ਵੀ ਅਭਿਮਨਿਊ ਦੀਆਂ ਝੋਟੀਆਂ ਨੇ ਕਾਫੀ ਚੰਗਾ ਪ੍ਰਦਰਸ਼ਨ ਕੀਤਾ। ਇੱਕ ਲਾਡਲੀ ਝੋਟੀ ਏ ਉੱਥੇ ਫਾਰਮ ਤੇ, ਜਿਹਨੇ ਦੂਜੇ ਸੂਏ ਪੱਚੀ ਲੀਟਰ ਪਲੱਸ ਦੁੱਧ ਦਿੱਤਾ। ਸੋ ਇਹ ਝੋਟੀ ਨੇ ਵੀ ਇੱਕ ਆਮ ਫਾਰਮਰ ਦੇ ਘਰੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਬਹੁਤ ਹੀ ਚੰਗੇ ਕੱਦ ਕਾਠ ਦੀ ਝੋਟੀ ਹੈ, ਤੁਸੀਂ ਦੇਖ ਸਕਦੇ ਹੋ। ਔਰ ਝੋਟੀ ਦੀ ਜੋ ਬੇਲ ਹੈ ਉਹ ਵੀ ਕਾਫੀ ਲੰਮੀ ਹੈ ਔਰ ਬਾਡੀ ਸਟਰਕਚਰ ਝੋਟੀ ਦਾ ਬਹੁਤ ਚੰਗਾ ਹੈ। ਸੋ ਇੱਕ ਆਮ ਘਰੇ ਤਕਰੀਬਨ ਤਕਰੀਬਨ ਆਪਾਂ ਹਰਿਆਣੇ ਤੋਂ ਅੱਜ ਪਸ਼ੂ ਲੈਣ ਜਾਈਏ ਤਾਂ ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਆਪਾਂ ਨੂੰ ਪੰਜ ਸੱਤ ਲੱਖ ਤੋਂ ਘੱਟ ਉਹ ਨਹੀਂ ਦਿੰਦੇ। ਪਹਿਲੀ ਗੱਲ ਤਾਂ ਇਹੋ ਜਿਹਾ ਕੋਈ ਜਾਨਵਰ ਵੇਚਦਾ ਹੀ ਨਹੀਂਗਾ, ਪਰ ਅਗਰ ਕੋਈ ਵੇਚਦਾ ਵੀ ਹੈ ਤਾਂ ਤਕਰੀਬਨ ਤਕਰੀਬਨ, ਕਿਉਂਕਿ ਰਜੀਵ ਤੁਹਾਨੂੰ ਪਤਾ ਅੰਦਰ ਰਜੀਵ ਸਰਪੰਚ ਸਾਹਿਬ ਲੈਂਦੇ ਰਹਿੰਦੇ ਨੇ ਪਸ਼ੂ, ਤੋਂ ਪਹਿਲਣ ਝੋਟੀਆਂ ਜਿਹੜੀਆਂ ਸੋਲਾਂ ਸਤਾਰਾਂ ਲੀਟਰ ਵਾਲੀਆਂ ਨੇ ਤਕਰੀਬਨ ਤਕਰੀਬਨ ਚਾਰ ਲੱਖ ਪੰਜ ਲੱਖ ਦੀਆਂ ਜਾਂਦੀਆਂ ਨੇ। ਤਾਂ ਇੱਕ ਚੰਗੇ ਡਾਕਟਰ ਨੇ ਇੱਕ ਆਮ ਕਿਸਾਨ ਘਰੇ ਲੱਖਾਂ ਦੀ ਝੋਟੀ ਪੈਦਾ ਕਰਤੀ ਆਪਾਂ ਕਹਿ ਸਕਦੇ ਹਾਂ। ਸੋ ਝੋਟੀ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਬੋਡੀ ਸਟਰਕਚਰ ਦੇਖ ਸਕਦੇ ਹੋ। ਔਰ ਮਾਂ ਨੇ ਪਹਿਲੇ ਸੂਏ ਜਿਹੜਾ ਪਹਿਲੇ ਸੂਏ ਦਸ ਲੀਟਰ ਦੁੱਧ ਸੀਗਾ, ਲੇਕਿਨ ਝੋਟੀ ਨੇ ਪਹਿਲੇ ਸੂਏ ਸਤਾਰਾਂ ਲੀਟਰ ਦੁੱਧ ਕੱਢਿਆ। ਸੋ ਡਾਕਟਰ ਸਾਹਿਬ, ਬਹੁਤ ਵਧੀਆ ਲੱਗਾ ਤੁਸੀਂ ਅੱਜ ਸਾਨੂੰ ਇਹ ਵੀਡੀਓ ਕਵਰ ਕਰਵਾਈ। ਸੋ ਕੋਸ਼ਿਸ਼ ਕਰਾਂਗੇ ਆਪਾਂ ਜਦੋਂ ਦੂਜੇ ਜਾਂ ਤੀਜੇ ਸੂਏ ਦੀ ਪੀਕ ਵੀ ਕਰਾਵਾਂਗੇ। ਔਰ ਵੀਰ ਨਾਲ ਵੀ ਗੱਲ ਹੋ, ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਵੀ ਅਸੀਂ ਮਿਲਕਿੰਗ ਨਹੀਂ ਕਰਵਾ ਸਕਦੇ। ਇਹ ਦੇਖਣ 'ਚ ਵੀ ਆਇਆ ਵੀ ਆਮ ਬਾਹਰੋਂ ਮਿਲਕਿੰਗ ਨਹੀਂ ਕਰਵਾ ਸਕਦਾ।
ਨਹੀਂ ਕਰਵਾਉਂਦੇ ਹਾਂ।
ਜਿਹੜੇ ਬਰੀਡਰ ਨੇ ਜਾਂ ਜਿਹੜੇ ਇਸ ਚੀਜ਼ ਵੱਲ ਪਏ ਹੋਏ ਨੇ ਉਹੀ ਕੋਸ਼ਿਸ਼ ਕਰਦੇ ਆ।
ਕੋਸ਼ਿਸ਼ ਕਰਾਂਗੇ, ਕਰਾਵਾਂਗੇ ਜੀ।
ਹਾਂ, ਕੋਸ਼ਿਸ਼ ਕਰੋ ਡਾਕਟਰ ਸਾਹਿਬ, ਤੁਹਾਡੇ ਕੋਲ ਹੋਰ ਹੀ ਰਿਜ਼ਲਟ ਆ ਰਹੇ ਨੇ।
ਕਾਫੀ ਆਏ ਆ ਜੀ, ਬਹੁਤ ਆਏ ਆ।
ਅਹ ਕਿਵੇਂ ਫਾਰਮਰ ਸੈਟੀਸਫਾਈਡ ਨੇ ਏਬੀਸੀ ਤੋਂ ਜੀ?
ਹਾਂਜੀ, ਬਹੁਤ ਵਧੀਆ।
ਸੋ ਡਾਕਟਰ ਸਾਹਿਬ, ਇੱਕ ਵਾਰ ਨੰਬਰ ਫਿਰ ਬੋਲ ਦਿਓ ਆਪਣਾ ਜੀ।
ਅਠਾਨਵੇਂ ਇੱਕ ਸੌ ਛਿਆਲੀ ਜੀ ਛਿਆਸੀ ਸੱਤ ਸੌ ਦੋ।
ਸੋ ਇਸ ਏਰੀਏ ਵਿੱਚ ਘੋਲੀਆ ਕਲਾਂ ਹੋਇਆ, ਸਾਫੂ ਵਾਲਾ ਹੋਇਆ, ਕਾਫੀ ਏਰੀਏ ਡਾਕਟਰ ਸਾਹਿਬ ਕੰਮ ਕਰਦੇ ਨੇ। ਸੋ ਜਿਹੜੇ ਵੀ ਜਿਨ੍ਹਾਂ ਵੀਰਾਂ ਨੇ ਇਸ ਏਰੀਏ ਵਿੱਚ ਇਹਨਾਂ ਡਾਕਟਰ ਸਾਹਿਬ ਤੋਂ ਸੀਮਨ ਲਗਵਾਉਣਾ ਤਾਂ ਲਗਵਾ ਸਕਦੇ ਜੇ। ਸੋ ਝੋਟੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਜੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ, ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਔਰ ਸ਼ੇਅਰ ਜਰੂਰ ਕਰ ਦਿਆ ਜੇ। ਬਹੁਤ ਬਹੁਤ ਮਿਹਰਬਾਨੀ ਸਾਰੇ ਵੀਰਾਂ ਦੀ।